ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਮੇਰੇ YouTube channel ਤੇ। ਅੱਜ ਆਪਾਂ ਨਾ ਪੌਂਚੇ ਦੀ ਸਲਵਾਰ ਦੀ ਪਿਛਲੀ ਸੀ ਸਾਈਡ ਤੇ ਸੀਨ ਲਗਾਵਾਂਗੇ। ਦੇਖੋ ਕਿੱਦਾਂ ਲਗਾਣੀ ਆ। ਆਪਾਂ ਪੌਂਚਾ ਰੱਖਣਾ ਏ ਸਾਢੇ ਛੇ, ਸਾਢੇ ਛੇ ਤੇ ਇੱਕ ਨਿਸ਼ਾਨੀ ਲਗਾਵਾਂਗੇ ਇੱਥੇ। ਉਸ ਤੋਂ ਬਾਅਦ ਆਪਾਂ ਇੱਥੇ ਇੰਚੀ ਟੇਪ ਰੱਖਾਂਗੇ, ਇਹਦੇ ਇਸ ਤਰ੍ਹਾਂ ਇੱਥੇ ਨਿਸ਼ਾਨ ਲਗਾਵਾਂਗੇ ਜਿੰਨੀ ਜਿੰਨੀ ਆਪਾਂ ਸਿਲਾਈ ਵਿੱਚ ਲਗਾਣੀ ਹੈ, ਇਸ ਤਰੀਕੇ ਨਾਲ। ਇਸ ਤਰ੍ਹਾਂ ਨਾ ਤੁਹਾਡੀ ਸਲਵਾਰ ਦੀ ਜਿਹੜੀ ਪਿਛਲੀ ਸਾਈਡ ਹੈ, ਮਤਲਬ ਬਹੁਤ ਸਹੀ ਤਰੀਕੇ ਦੇ ਨਾਲ ਸੀਨ ਲੱਗਦੀ ਹੈ। ਇਸ ਤਰ੍ਹਾਂ ਆਪਾਂ ਨਿਸ਼ਾਨ ਲਗਾ ਲਿਆ, ਠੀਕ ਹੈ ਜੀ। ਹੁਣ ਆਪਾਂ ਕੀ ਕਰਾਂਗੇ, ਇਹਦੀ ਦੂਸਰੀ ਸਾਈਡ ਲਵਾਂਗੇ ਸਲਵਾਰ ਦੀ। ਦੂਸਰੀ ਸਾਈਡ ਲੈ ਕੇ ਇਹਦੇ ਉੱਪਰ ਇੱਥੇ ਬਿਲਕੁਲ ਸੈੱਟ ਕਰਕੇ ਇਹਦੇ ਉੱਪਰ ਰੱਖਾਂਗੇ ਇਸ ਤਰੀਕੇ ਨਾਲ, ਕਿ ਆਪਣੀ ਦੂਸਰੀ ਸਾਈਡ ਤੇ ਵੀ ਇੱਦਾਂ ਨਿਸ਼ਾਨ ਲੱਗ ਜੂਗਾ, ਕਿਉਂਕਿ ਤੁਹਾਨੂੰ ਫਿਰ ਸਿਲਾਈ ਲਗਾਉਣੀ ਨਾ ਬਹੁਤ ਸੌਖੀ ਹੋ ਜੂਗੀ। ਇਸ ਤਰ੍ਹਾਂ ਦੇਖੋ, ਇੱਧਰ ਵੀ ਨਿਸ਼ਾਨ ਆ ਗਿਆ ਨਾ, ਇਹਦੇ ਉੱਪਰ ਉੱਪਰ ਆਪਾਂ ਇੱਥੇ ਨਿਸ਼ਾਨ ਲਗਾ ਲਾਂਗੇ। ਇਹ ਦੇਖੋ, ਹੁਣ ਆਪਾਂ ਤੁਹਾਨੂੰ ਸਿਲਾਈ ਲਗਾ ਕੇ ਦਿਖਾਉਂਦੇ ਹਾਂ ਕਿ ਤੁਸੀਂ ਸਿਲਾਈ ਇਹਦੀ ਕਿੱਦਾਂ ਲਗਾਉਣੀ ਹੈ। ਬਿਲਕੁਲ ਸਹੀ ਤਰੀਕੇ ਨਾਲ ਲੱਗਦੀ ਹੈ ਇਸ ਤਰ੍ਹਾਂ ਸਲਵਾਰ ਦੀ ਸਾਈਡ ਵਾਲੀ ਸੀਨ। ਇਹਨੂੰ ਇਸ ਤਰ੍ਹਾਂ ਇਸ ਤਰ੍ਹਾਂ ਨਾ ਅੱਗੇ ਤੋਂ ਚੰਗੀ ਤਰ੍ਹਾਂ ਆਪਾਂ ਇਹਦੀ ਸਿਲਾਈ ਕਰ ਲਵਾਂਗੇ ਤਾਂ ਕਿ ਇਹ ਉਧੜੇ ਨਾ, ਠੀਕ ਹੈ ਜੀ। ਤੇ ਹੁਣ ਦੇਖੋ ਤੁਸੀਂ ਇਹਦੀ ਇਸ ਤਰ੍ਹਾਂ ਆਪਾਂ ਨਾਲ ਨਾਲ ਇਹਦੇ ਸਿਲਾਈ ਲਗਾਵਾਂਗੇ। ਇੱਕ ਤੁਹਾਨੂੰ ਮੈਂ ਦੱਸਦੀ ਹਾਂ ਅੱਗੇ ਤੋਂ ਆਪਾਂ ਕਿੱਥੋਂ ਤੱਕ ਇਹਦੇ ਸੀਨ ਲਗਾਵਾਂਗੇ ਤੇ ਕਿੱਥੋਂ ਆਪਾਂ ਸੀਨ ਇਹਦੀ ਖਤਮ ਕਰਨੀ ਹੈ।
ਲਓ ਜੀ, ਇਹ ਆ ਗਿਆ ਆਪਣਾ ਉੱਪਰ ਆਸਣ, ਠੀਕ ਹੈ ਜੀ। ਆਸਣ ਤੱਕ ਆਪਾਂ ਇਹਨੂੰ ਲੈ ਕੇ ਆਉਣਾ। ਲਓ ਜੀ, ਇਹ ਆ ਗਿਆ ਇਹ ਆਪਣਾ ਆਸਣ। ਆਪਾਂ ਆਸਣ ਤੋਂ ਨਾ ਇਹਦੀ ਸੀਨ ਲਗਾਉਂਦੇ ਹੋਏ ਨੀਚੇ ਤੱਕ ਨੂੰ ਨਹੀਂ ਜਾਣਾ, ਇਹਨੂੰ ਆਪਾਂ ਇਸ ਤਰ੍ਹਾਂ ਬਾਹਰ ਕੱਢ ਦੇਣਾ ਇੱਥੋਂ, ਇਸ ਤਰ੍ਹਾਂ ਬਾਹਰ ਕੱਢ ਕੇ ਨਾ ਫਿਰ ਆਪਾਂ ਇਹਦੀ ਦੂਸਰੀ ਸਾਈਡ ਇਸੇ ਤਰ੍ਹਾਂ ਹੀ ਸਿਲਾਈ ਕਰਾਂਗੇ ਜਿਵੇਂ ਕਿ ਆਪਾਂ ਉੱਧਰ ਕੀਤੀ ਹੈ। ਇਸ ਤਰ੍ਹਾਂ ਆਪਾਂ ਇੱਧਰ ਨਿਸ਼ਾਨ ਲਗਾਏ ਸੀਗੇ, ਨਿਸ਼ਾਨ ਆਪਣੇ ਇੱਧਰ ਲੱਗੇ ਹੋਏ ਨੇ। ਮਤਲਬ ਉੱਧਰੋਂ ਪੌਂਚੇ ਤੋਂ ਲਿਆ ਕੇ ਸਿਲਾਈ ਇੱਧਰ ਲਿਆ ਕੇ ਸਿਲਾਈ ਖਤਮ ਨਹੀਂ ਕਰਨੀ ਤੁਸੀਂ ਨੇ, ਉੱਧਰੋਂ ਸਿਲਾਈ ਲੈ ਕੇ ਉਹਨੂੰ ਆਸਣ 'ਤੇ ਖਤਮ ਕਰਨਾ। ਉਸ ਤੋਂ ਬਾਅਦ ਫਿਰ ਦੂਸਰਾ ਪੌਂਚਾ ਚੱਕਣਾ ਆਪਾਂ ਇਸ ਤਰ੍ਹਾਂ, ਫਿਰ ਦੂਸਰੇ ਪੌਂਚੇ ਤੋਂ ਆਪਾਂ ਸਿਲਾਈ ਇਸ ਤਰ੍ਹਾਂ ਸ਼ੁਰੂ ਕਰਨੀ ਹੈ ਜਿਵੇਂ ਕਿ ਆਪਾਂ ਉਸ ਸਾਈਡ ਲਗਾਈ ਹੈ। ਮੈਂ ਬਾਅਦ ਦੇ ਵਿੱਚ ਤੁਹਾਨੂੰ ਦਿਖਾਉਂਦੀ ਹਾਂ ਕਿੰਨੀ ਸਫਾਈ ਤੇ ਨਾ ਸਲਵਾਰ ਦੀ ਬੈਕ ਸਾਈਡ ਜਿਹੜੀ ਹੈ, ਜਿਵੇਂ ਕਿ ਵੀ ਝੋਲ ਜਿਹੇ ਪੈਂਦੇ ਨੇ ਸਲਵਾਰ ਦੀ ਪਿਛਲੀ ਸਾਈਡ 'ਤੇ, ਉਹ ਵਧੀਆ ਨਹੀਂ ਲੱਗਦੇ ਇੱਦਾਂ। ਜਿੱਥੇ ਆਪਾਂ ਪਹਿਲਾਂ ਵਾਲੀ ਸੀਨ ਖਤਮ ਕੀਤੀ ਸੀ, ਲਓ ਜੀ, ਮੈਂ ਤੁਹਾਨੂੰ ਦਿਖਾਉਂਦੀ ਹਾਂ ਅੱਗੇ ਦੀ ਸਫਾਈ। ਐਕਸਟਰਾ ਜਿਹੜਾ ਕੱਪੜਾ ਵਾਧੂ ਆਪਾਂ ਇਹਨੂੰ ਕਟਿੰਗ ਕਰ ਦਾਂਗੇ ਇਸ ਤਰ੍ਹਾਂ। ਤੁਹਾਨੂੰ ਮੈਂ ਸਿੱਧੀ ਕਰਕੇ ਦਿਖਾਉਂਦੀ ਹਾਂ। ਲਓ ਜੀ, ਦੇਖੋ, ਇਹਦੇ ਪਿੱਛੇ ਇਸ ਤਰ੍ਹਾਂ ਕੋਈ ਝੋਲ ਨਹੀਂ ਪੈਂਦਾ, ਕੋਈ ਬਲ ਨਹੀਂ ਪੈਂਦਾ, ਸਹੀ ਤਰੀਕੇ ਨਾਲ ਲੱਗ ਜਾਂਦੀ ਹੈ।